25 ਸਾਲਾਂ ਤੋਂ ਜੀ ਪਿੰਡ ਦੀ ਤਕਰੀਬਨ 20 ਕਿੱਲੇ ਜ਼ਮੀਨ ਹੋਰ ਲੋਕਾਂ ਨੇ ਕਬਜ਼ਾ ਕੀਤਾ ਹੋਇਆ ਸੀਗਾ। ਤੇ ਪਿੰਡ ਦੇ ਕੋਲ ਬਿਲਕੁਲ ਵੀ ਜ਼ਮੀਨ ਨਹੀਂ ਸੀਗੀ ਕਿ ਪਿੰਡ ਨੂੰ ਕੋਈ ਇਨਕਮ ਆਵੇ, ਕੋਈ ਪਿੰਡ ਦੇ ਚਾਰ ਕੰਮ ਹੋ ਸਕਣ। ਤੇ ਗ੍ਰਾਂਟਾਂ ਦੇ ਸਹਾਰੇ ਪਿੰਡ ਨਹੀਂ ਚੱਲਦੇ ਹੈਗੇ, ਕਿਉਂਕਿ ਰੋਜ਼ਮਰਰਾ ਦੇ ਵੀ ਪਿੰਡਾਂ ਦੇ ਵਿੱਚ ਬਹੁਤ ਕੰਮ ਹੁੰਦੇ ਨੇ ਜਿੱਥੇ ਪੈਸਿਆਂ ਦੀ ਲੋੜ ਪੈਂਦੀ ਹੈ, ਮੇਨਟੇਨੈਂਸ ਦੀ, ਗਲੀਆਂ ਨਾਲੀਆਂ ਸਾਫ਼ ਕਰਾਉਣ ਦੀ ਜਾਂ ਹੋਰ ਬਹੁਤ ਚੀਜ਼ਾਂ ਦੇ ਵਿੱਚ ਪੈਸਿਆਂ ਦੀ ਲੋੜ ਪੈਂਦੀ ਹੈ। ਉਹ ਜ਼ਮੀਨਾਂ ਨੂੰ ਛਡਵਾਉਣ ਲਈ ਅਸੀਂ ਕਾਨੂੰਨੀ ਕਾਰਵਾਈ ਜਿਹੜੀ ਹੁੰਦੀ ਹੈ, ਡੀਸੀ, ਬੀਡੀਪੀਓ, ਬੀਡੀਪੀਓ ਨੂੰ ਇਨਵੋਲਵ ਕਰਕੇ ਚਿੱਠੀਆਂ ਕਢਵਾਈਆਂ ਕਿ ਨਿਸ਼ਾਨਦੇਹੀ ਹੋਵੇ ਕਿਹੜੀ ਪਿੰਡ ਦੀ ਜ਼ਮੀਨ ਹੈ, ਕਿਹੜੀ ਪ੍ਰਾਈਵੇਟ ਜ਼ਮੀਨ ਹੈ, ਕਿਹੜੀ ਮੁਸ਼ਤਰਕਾ ਮਾਲਕਾਨਾ ਜ਼ਮੀਨ ਹੈ, ਕਿਹੜੀ ਹਸਪੀਟਲ ਦੀ ਜ਼ਮੀਨ ਹੈ, ਕਿਹੜੀ ਗੁਰੂ ਘਰ ਦੀ ਜ਼ਮੀਨ ਹੈ, ਕਿਹੜੀ ਧਰਮਸ਼ਾਲਾ ਦੀ ਜ਼ਮੀਨ ਹੈ। ਤੇ ਨਿਸ਼ਾਨਦੇਹੀ ਤੋਂ ਪਹਿਲਾਂ ਹੀ ਸਾਨੂੰ ਪਤਾ ਸੀਗਾ ਵੀ ਇਹ ਸਾਰੀਆਂ ਜ਼ਮੀਨਾਂ ਕਿਸੇ ਨੇ ਦੱਬੀਆਂ ਹੋਈਆਂ ਨੇ, ਕਬਜ਼ਾ ਕੀਤਾ ਹੋਇਆ। ਤੇ ਜਦੋਂ ਨਿਸ਼ਾਨਦੇਹੀ ਹੋਣੀ ਸੀਗੀ ਤਾਂ ਬੜੀ ਆਮ ਜਿਹੀ ਗੱਲ ਹੈ ਕਿ ਉਹਨਾਂ ਨੂੰ, ਲੋਕਾਂ ਨੂੰ ਮਿਰਚਾਂ ਲੱਗੀਆਂ ਤੇ ਉੱਥੇ ਬਹੁਤ ਜ਼ਿਆਦਾ ਰੌਲਾ ਪਿਆ, ਬਹੁਤ ਜ਼ਿਆਦਾ, ਮਤਲਬ ਜਿਹਨੂੰ ਕਹੋ ਮਾਹੌਲ ਖਰਾਬ ਵੀ ਹੋ ਗਿਆ। ਬਿਲਕੁਲ। ਸਰਕਾਰੀ ਅਫਸਰ ਜਿਹੜੇ ਆਏ ਹੋਏ ਸੀਗੇ, ਉਹ ਉੱਥੋਂ ਇੱਕੋ ਦਮ ਮਾਹੌਲ ਖਰਾਬ ਹੁੰਦੇ ਹੀ ਚਲੇ ਗਏ। ਤੇ ਬਾਅਦ ਚ ਅਸੀਂ ਕਾਫੀ ਦੇਰ ਆਪਸ 'ਚ ਭਿੜਦੇ ਵੀ ਰਹੇ। ਤੇ ਉਸ ਤੋਂ ਬਾਅਦ ਫਿਰ ਹੋਰ ਐਸਕੇਲੇਟ ਹੋਇਆ ਮੈਟਰ। ਮੈਂ ਕਹਿਣਾ ਚਾਹੂੰਗਾ ਕਿ ਇਹ ਜ਼ਿਲ੍ਹੇ ਦੇ ਜਿਹੜੇ ਅਫਸਰ ਨੇ, ਮੈਡਮ ਡਿਪਟੀ ਕਮਿਸ਼ਨਰ ਨੇ ਜਾਂ ਟਿਵਾਣਾ ਸਾਹਿਬ ਨੇ, ਬੀਡੀਪੀਓ ਜਾਂ ਡੀਡੀਪੀਓ ਸ਼ਵਿੰਦਰ ਜੀ ਨੇ, ਉਹਨਾਂ ਨੇ ਬਹੁਤ ਜ਼ਿਆਦਾ ਕੋਆਪਰੇਸ਼ਨ ਦਿੱਤਾ। ਉਹਨਾਂ ਨੇ ਜ਼ਮੀਨਾਂ ਛਡਾਉਣ ਲਈ, ਪਿੰਡ ਦੀਆਂ ਜ਼ਮੀਨਾਂ ਵਾਪਸ ਪਿੰਡ ਨੂੰ ਦਿਵਾਉਣ ਲਈ ਜੋ ਵੀ ਮੈਨੂੰ ਗਾਈਡੈਂਸ ਦੀ ਲੋੜ ਸੀਗੀ, ਉਹਨਾਂ ਤੋਂ ਹੀ ਮਿਲੀ ਹੈ। ਜੋ ਵੀ ਕਾਗਜ਼ੀ ਕਾਰਵਾਈ ਸੀ, ਉਹਨਾਂ ਨੇ ਕੀਤੀ ਹੈ। ਤੇ ਕਹਿੰਦੇ ਨੇ ਇੱਥੇ ਵੀ ਦਫ਼ਤਰਾਂ 'ਚ ਕੰਮ ਨਹੀਂ ਹੁੰਦੇ, ਅਫਸਰ ਕੰਮ ਨਹੀਂ ਕਰਦੇ। ਮੈਂ ਤਾਂ ਜਦੋਂ ਜਾਂਦਾ, ਮੈਂ ਜਦੋਂ ਜਾ ਕੇ ਦੇਖਿਆ, ਉਹਨਾਂ ਨੇ ਆਪ ਮੈਨੂੰ ਗਾਈਡ ਕਰ ਕਰਕੇ ਸਾਰੀਆਂ ਚਿੱਠੀਆਂ ਕਢਵਾਈਆਂ ਨੇ। ਮੈਨੂੰ ਦੱਸ ਕੇ, ਮੈਨੂੰ ਹਰ ਜਗ੍ਹਾ ਸਲਾਹ ਮਸ਼ਵਰਾ ਜਿੱਥੇ ਜਿੱਥੇ ਮੈਂ ਕਰਨਾ ਸੀਗਾ ਕਰਕੇ ਮੈਨੂੰ ਸਾਰੇ ਕਾਗਜ਼ ਪੱਤਰ ਉਹਨਾਂ ਨੇ ਕਰਵਾ ਕੇ ਦਿੱਤੇ ਨੇ। ਤੇ ਹੁਣ ਉਹਦੇ ਚੋਂ ਅੱਧੀ ਜ਼ਮੀਨ ਛੁੱਟ ਚੁੱਕੀ ਹੈ। ਕੋਈ 10 ਕੁ ਦਿਨ, 15 ਕੁ ਦਿਨ ਪਹਿਲੇ ਉਹ ਬੰਦਿਆਂ ਨੇ ਆਪਣੇ ਆਪ ਹੀ ਉਹ ਜ਼ਮੀਨ ਪਿੰਡ ਦੇ ਹਵਾਲੇ ਕਰਤੀ ਤੇ ਬਾਕੀ ਹਲੇ ਨਿਸ਼ਾਨਦੇਹੀ ਹੋਣੀ।